ਸਾਂਸਦ ਗੁਰਜੀਤ ਸਿੰਘ ਔਜਲਾ ਨੂੰ ਸਰਬਸੰਮਤੀ ਨਾਲ ਪੰਜਾਬ ਵਾਲੀਬਾਲ ਐਸੋਸੀਏਸ਼ਨ ਦਾ ਪ੍ਰਧਾਨ ਦੁਬਾਰਾ ਚੁਣਿਆ ਗਿਆ ਹੈ। ਚੋਣ ਵਿੱਚ ਤਰੁਣ ਭਟੇਜਾ ਨੂੰ ਸਕੱਤਰ ਚੁਣਿਆ ਗਿਆ। ਕਪਿਲ ਸੇਠ ਅਤੇ ਰਾਵਲ ਸਿੰਘ ਉਪ ਪ੍ਰਧਾਨ ਬਣੇ। ਅਨਿਲ ਕੁਮਾਰ ਅਤੇ ਅਸ਼ੀਸ਼ਪ੍ਰੀਤ ਸਿੰਘ ਨੂੰ ਸੰਯੁਕਤ ਸਕੱਤਰ ਨਿਯੁਕਤ ਕੀਤਾ ਗਿਆ। ਸੌਰਭ ਪਾਸੀ ਨੂੰ ਖਜ਼ਾਨਚੀ ਚੁਣਿਆ ਗਿਆ। ਅੰਮ੍ਰਿਤਸਰ ਵਿੱਚ ਸਾਲਾਨਾ ਜਨਰਲ ਮੀਟਿੰਗ ਅਤੇ ਕਾਰਜਕਾਰੀ ਕਮੇਟੀ ਦੀਆਂ ਚੋਣਾਂ ਹੋਈਆਂ। ਪ੍ਰਧਾਨ ਗੁਰਜੀਤ ਸਿੰਘ ਔਜਲਾ ਨੇ ਕਿਹਾ ਕਿ ਉਹਨਾਂ ਨੇ ਪੰਜਾਬ ਵਿੱਚ ਵਾਲੀਬਾਲ ਦੇ ਵਿਕਾਸ ਅਤੇ ਖਿਡਾਰੀਆਂ ਨੂੰ ਬਿਹਤਰ ਮੌਕੇ ਪ੍ਰਦਾਨ ਕਰਨ ਲਈ ਆਪਣੀ ਵਚਨਬੱਧਤਾ ਪ੍ਰਗਟਾਈ।
ਪੰਜਾਬ ਵਾਲੀਬਾਲ ਐਸੋਸੀਏਸ਼ਨ ਜਨਰਲ ਬਾਡੀ ਦੀ ਮੀਟਿੰਗ ਤੇ ਨਾਲ ਇਲੈਕਸ਼ਨ ਜਿਹੜੀ ਹੈ ਅੱਜ 24/8/2025 ਨੂੰ ਅੰਮ੍ਰਿਤਸਰ ਵਿਖੇ ਫੋਰਚੂਨ ਹੋਟਲ ਵਿਖੇ ਹੋਈ, ਜਿਹਦੇ 'ਚ ਸਹਿਮਤੀ ਦੇ ਨਾਲ ਪ੍ਰਧਾਨ ਜਿਹੜਾ ਹੈ ਵਾਲੀਬਾਲ ਐਸੋਸੀਏਸ਼ਨ ਆਫ ਪੰਜਾਬ ਦਾ ਜਿਹੜਾ ਹੈ ਉਹ ਦਾਸ ਨੂੰ ਚੁਣ ਲਿਆ ਗਿਆ ਔਰ ਆਉਣ ਵਾਲੇ 4 ਸਾਲ ਜਿਹੜੀ ਅਸੀਂ ਵਾਲੀਬਾਲ ਦੀ ਸੇਵਾ ਜਿਹੜੀ ਹੈ ਉਹ ਸਾਡੀ ਜਿਹੜੀ ਐਗਜ਼ੈਕਟਿਵ ਬਣੀ ਹੈ, ਤਰੁਣ ਜੀ ਜਿਹੜੇ ਸੈਕਟਰੀ ਨੇ, ਸਾਡੇ ਵਾਈਸ ਪ੍ਰੈਜ਼ੀਡੈਂਟ ਨੇ ਦੋ ਔਰ ਐਗਜ਼ੈਕਟਿਵ ਕਮੇਟੀ ਜਿਹੜੀ ਅਸੀਂ ਉਸੇ ਤਰੀਕੇ ਨਾਲ 4 ਸਾਲ ਆਉਣ ਵਾਲੇ ਪੰਜਾਬ ਨੂੰ ਸਮਰਪਿਤ ਹੋਵਾਂਗੇ ਔਰ ਵਾਲੀਬਾਲ ਨੂੰ ਅੱਗੇ ਲਿਜਾਣ ਵਾਸਤੇ ਅੱਛਾ ਕੰਮ ਅਸੀਂ ਜਿਹੜਾ ਉਹ ਕਰਾਂਗੇ। ਅੱਜ ਦੀ ਜਿਹੜੀ ਮੀਟਿੰਗ ਸੀ, ਇਹਦੇ ਚ ਚੇਚੇ ਜਿਹੜੇ ਆ Federation of India, Volleyball Federation of India ਤੋਂ ਜਿਹੜੇ ਸਾਡੇ ਅਬਜ਼ਰਵਰ ਨੇ ਉਹ ਆਏ ਸੀ, ਰਿਟਾਇਰਡ ਜੱਜ ਸੀ ਜਿਹੜੇ ਡਿਸਟ੍ਰਿਕਟ ਦੇ ਇੱਥੇ ਫੈਡਰੇਸ਼ਨ ਵੱਲੋਂ ਉਹ ਵੀ ਇੱਥੇ ਹਾਜ਼ਰ ਸਨ, ਜਿਨ੍ਹਾਂ ਦੀ ਰਹਿਨਮਾਈ ਦੇ ਹੇਠ ਇਹ ਸਾਰੀ ਜਿਹੜੀ ਇਲੈਕਸ਼ਨ ਹੈ ਉਹ ਸੰਪੰਨ ਹੋਈ ਹੈ। ਉਸ ਤੋਂ ਬਾਅਦ ਜਨਰਲ ਬਾਡੀ ਮੀਟਿੰਗ ਜਿਹੜੀ ਹੈ ਉਹ ਵੀ ਅਸੀਂ ਇੱਥੇ ਸੰਪੰਨ ਕੀਤੀ, ਜਿਹਦੇ 'ਚ ਪੂਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਵਾਲੀਬਾਲ ਐਸੋਸੀਏਸ਼ਨਾਂ ਜਿਹੜੀਆਂ ਰਜਿਸਟਰਡ ਨੇ ਉਹਨਾਂ ਦੇ ਪ੍ਰਧਾਨ ਜਿਹੜੇ ਆਏ ਨੇ। ਮੈਂ ਉਹਨਾਂ ਸਾਰਿਆਂ ਦਾ ਜੀ ਆਇਆਂ ਕਹਿੰਦਾ। ਉਹਨਾਂ ਨੇ ਅੱਜ ਇਸ ਇਲੈਕਸ਼ਨ 'ਚ ਭਾਗ ਵੀ ਲਿਆ ਔਰ ਅੱਗੇ ਫਰਦਰ ਅੱਗੇ ਸਟੇਟ ਦੇ ਜਿਹੜੀਆਂ ਚੈਂਪੀਅਨਸ਼ਿਪ ਕਰਾਉਣੀਆਂ ਨੇ ਉਹਦੇ ਵਾਸਤੇ ਮੋਗਾ ਔਰ ਪਠਾਨਕੋਟ ਡਿਸਟ੍ਰਿਕਟ ਨੇ ਇਨੀਸ਼ੀਏਟਿਵ ਲਿਆ ਕਿ ਅਸੀਂ ਉਹ ਚੈਂਪੀਅਨਸ਼ਿਪ ਵਾਲੀਬਾਲ ਜਿਹੜੀਆਂ ਨੇ ਆਪੋ ਆਪਣੇ ਜ਼ਿਲ੍ਹਿਆਂ 'ਚ ਕਰਾਵਾਂਗੇ ਔਰ ਉਹਨਾਂ ਅਸੀਂ ਬਲਾਕ ਲੈਵਲ ਤੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਉਹ ਸਾਡੇ ਵਾਲੀਬਾਲ ਨੂੰ ਅੱਗੇ ਲੈ ਕੇ ਜਾਣਗੇ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਔਰ ਜਿਹੜੀ ਪੰਜਾਬ ਵਾਲੀਬਾਲ ਐਸੋਸੀਏਸ਼ਨ ਦੇ ਅੱਜ ਜਿਹੜੀ ਇਲੈਕਸ਼ਨ ਹੋਈ ਹੈ ਉਹਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਉਹਨਾਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਔਰ ਜਿਨ੍ਹਾਂ ਪਾਰਟਿਸਿਪੇਟ ਕੀਤਾ ਉਹਨਾਂ ਦਾ thanks ਕਰਦਾ। ਧੰਨਵਾਦ।